ਹਾਂਜੀ ਗਾਇਸ, ਕੀ ਹਾਲ ਚਾਲ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਆਪਾਂ ਸੇਲ ਲਾਤੀ ਆ, ਚੈੱਕ ਕਰ ਸਕਦੇ ਹੋ ਤੁਸੀਂ ਕੁਆਲਿਟੀ ਬੂਟਾਂ ਦੀ। ਸਾਰੇ ਅੱਠ ਅੱਠ ਸੌ ਦੇ ਸੇਲ ਲਾਤੀ ਆ। ਪ੍ਰਿੰਸ ਦੁਕਾਨ ਨੂੰ ਗਿਆ ਆ ਪਾਪੜੀਆਂ ਲੈਣ, ਮੈਂ ਕਿਹਾ ਪਾਪੜੀਆਂ ਲੈ ਗਿਆ ਵੀਹਾਂ ਦੀਆਂ, ਚਾਹ ਨਾਲ ਖਾਈਏ। ਤੇ ਹੁਣ ਆਪਾਂ ਚਾਹ ਚੂਹ ਪੀਵਾਂਗੇ। ਠੀਕ ਆ। ਇਹ ਗਲਾਸ ਪਿਆ ਤੇ ਇਹ ਸਾਡੀ ਪਈ ਕੇਤਲ ਚਾਹ ਵਾਲੀ। ਹੁਣ ਆਪਾਂ ਪੀ ਕੇ ਫਿਰ ਕਰਾਂਗੇ ਕੰਮ। ਇਹ ਵਾਲੇ ਲਾ ਦਨੇ ਆ ਪਿੱਛੇ, ਸਾਰੇ ਬੂਟ ਪਿੱਛੇ ਰੱਖ ਦਨੇ। ਇਹ ਛੇ ਛੇ ਸੱਤ ਸੱਤ ਨੰਬਰ ਇਹਦੇ ਕੱਢ ਲੈਣੇ ਆਪਾਂ।
ਤੈਨੂੰ ਕੀ ਅੱਜ ਦਾ ਸੋਹਣੀਏ ਯਾਰ ਮਨ।
ਤੇ ਪ੍ਰਿਯੰਸ਼ੂ ਆ ਗਿਆ। ਤੂੰ ਮੇਰੀ ਗੱਲ ਸੁਣ, ਗਿਆ ਕਿੱਥੇ ਸੀਗਾ ਅੱਜ?
ਬਾਲ ਕਿੱਦਾਂ ਦੇ ਲੱਗਣ ਦੇ ਗਾਇਸ? ਆਏ ਆਪਾਂ ਗਏ ਡਾਕਟਰ ਡਿਊਸ।
ਹਾਂ, ਡਾਕਟਰ ਡਿਊਸ ਗਿਆ।
ਮੁੰਡੇ ਦਾ ਜਨਮ ਦਿਨ ਸੀਗਾ।
ਕਿਹਦਾ?
ਮੁੰਡੇ ਦਾ।
ਕਿਹੜੇ ਦਾ?
ਹੈਗਾ ਮੁੰਡਾ ਇੱਕ।
ਫੇਰ ਵੀ ਨਾਂ ਕੀ ਉਹਦਾ?
ਗੁਰਮਨ। ਪਹਿਲਾਂ ਜਿੱਦਾਂ ਤੁਸੀਂ ਤੁਹਾਨੂੰ ਪਤਾ ਹੀ ਹੋਊਗਾ, ਜਿਹੜਾ ਪਿਛਲੇ ਵਲੋਗ ਦੇਖਿਆ ਸੀਗਾ ਮੁੰਡੇ ਦੇ ਨਾਲ, ਉਹ ਮੁੰਡੇ ਦਾ ਜਨਮ ਦਿਨ ਸੀਗਾ ਅੱਜ।
ਅੱਛਾ। ਅੱਛਾ, ਉਹ ਜੇ ਮੰਮੀ ਡੈਡੀ ਬਾਹਰ ਗਏ ਆ।
ਹੂੰ।
ਅੱਛਾ, ਠੀਕ ਆ, ਠੀਕ ਆ।
ਪੰਦਰਾਂ ਸੌ ਰੁਪਇਆ ਲੈ ਲੈ ਕੇ ਆਏਗਾ ਪੰਦਰਾਂ ਸੌ।
ਬਾਕੀ ਗਾਇਸ, ਸਾਡੇ ਬਲੌਗ ਨਾਲ ਜੁੜੇ ਰਹੋ, ਠੀਕ ਆ ਜੀ, ਵੀਡੀਓ ਵੇਖਣ ਲਈ ਸਾਡੀ।
ਲੋ ਜੀ, ਅੱਜ ਕੰਮ ਦੇ ਚੱਕਰ ਤੇ ਆਪਾਂ ਵਲੋਗ ਹੀ ਬਹੁਤ ਘੱਟ ਬਣਾਇਆ ਵਾ, ਤਾਂ ਕਰਕੇ ਸਾਨੂੰ ਤੁਹਾਡੇ ਸੌਰੀ ਕਹਿੰਦੇ ਆ। ਤੇ ਮੀਂਹ ਵਾ, ਬਹੁਤ ਤੇਜ਼ ਮੀਂਹ ਪਿਆ, ਯਕਦਮ ਹੀ ਪਿਆ, ਬਹੁਤ ਤੇਜ਼ ਹੋਇਆ। ਸਾਨੂੰ ਲੱਗਿਆ ਮੀਂਹ ਨਹੀਂ ਪਊਗਾ, ਮੌਸਮ ਵੀ ਇੱਦਾਂ ਦਾ ਨਹੀਂ, ਯਕਦਮ ਹੀ ਏਡੀ ਤੇਜ਼ ਹੋ ਗਿਆ ਨਾ ਮੀਂਹ, ਆਪਾਂ ਦੇਖਦੇ ਹੀ ਰਹਿ ਗਏ। ਇੱਥੇ ਭਾਜੀ ਹੁਣ ਵੀ ਰੁਕੇ ਆ, ਆ ਵੀ ਭਾਈ ਰੁਕਿਆ, ਆ ਵੀ ਭਾਈ ਰੁਕਿਆ, ਉੱਧਰ ਵੀ ਰੁਕੇ ਆ। ਆਂਟੀ ਹੁਣੀ ਕਿ ਗਿੱਲੇ ਨਾ ਹੋ ਜਾਵੇ ਉਹ ਤਾਂ ਕਰਕੇ ਉਹ ਗਿੱਲੇ ਨਾ ਹੋ ਜਾਵੇ। ਇਹਦਾ ਮਾਹੌਲ ਚੈੱਕ ਕਰੋ ਤੁਸੀਂ, ਦੁਕਾਨ ਅੱਜ ਵੀ ਨਹੀਂ ਖੋਲੀ ਆ ਤੇ ਮੀਂਹ ਮੀਂਹ ਅੱਜ ਵੀ ਬਹੁਤ ਤੇਜ਼ ਪੈਂਦੇ ਆ। ਕੀ ਹੋਇਆ ਭਾਜੀ? ਹਾਂ,
ਮੈਂ ਕਿਹਾ ਗੋਲ ਗੱਪੇ ਵਾਲਿਆਂ ਮੀਂਹ ਕੀ ਖੜਾ ਦੇ।
ਲਓ ਜੀ, ਸਾਰਿਆਂ ਦੀ ਦੁਕਾਨ ਬੰਦ ਹੋ ਸਕਦੀ, ਪਰ ਉਹ ਗੋਲ ਗੱਪਿਆਂ ਵਾਲਾ ਭਾਈ ਦਾ ਨਹੀਂ, ਉਹ ਹੱਲੇ ਵੀ ਖੜਾ ਕਿ ਸਾਡੇ ਗਾਹਕ ਆ ਜਾਊਗਾ, ਗੱਡੀਆਂ 'ਚ ਉਤਰ ਕੇ ਤੇ ਇਕੱਠੇ ਹੀ ਲੈ ਜਾਓਗੇ। ਲਾਲਚੀ ਬੜਾ ਕਰਦੇ ਲੋਕੀ। ਦਿਖਾਵਾਂ ਮੇਰੇ ਪੈਰ ਕਿੰਨੇ ਥੱਲੇ ਤੱਕ ਜਾਂਦੇ ਆ, ਚੈੱਕ ਕਰੋ। ਆਹ ਦੇਖੋ ਭਾਈ ਤੁਰੇ ਚੱਲੇ ਆ, ਆਹ ਦੇਖੋ, ਆਹ ਦੇਖੋ, ਹਾਇਆ ਬੂਸਾ ਕੱਢ ਲਈ ਆਪਾਂ। ਤੇ ਤੁਹਾਨੂੰ ਉੱਧਰ ਦਿਖਾਉਣੇ ਆ ਨੰਗੇ ਪੈਰ।
ਆਹ ਦੇਖ ਕਿੱਦਾਂ ਪਾਣੀ ਆਉਂਦਾ ਨਹਿਰ ਹੈ
ਉਹ ਆਪਾਂ ਜਦੋਂ ਚਿੰਤਪੁਰਨੀ ਗਏ ਸੀ ਨਾ ਗਾਇਸ, ਉੱਥੇ ਨਹਿਰ ਸੀਗੀ ਬਹੁਤ ਸੋਹਣੀ ਜੀ, ਦੇਖੀ ਸੀ ਨਾ, ਪਰ ਤੇਜ਼ ਬਹੁਤ ਹੋ ਗਈ, ਗਾਂਹ ਜਾ ਕੇ ਡਰ ਲੱਗਦਾ ਸੀਗਾ ਹਨਾ।
ਟਾਈਮ ਸੀਗਾ ਉਹ
ਡੈਮ ਅੱਗੇ ਜਾ ਕੇ ਡੈਮ 'ਚ ਹੀ ਮਿਲਦੀ ਹੋਣੀ।
ਟਾਈਮ
ਆਹੋ, ਇਹ 'ਚ ਬੜਾ ਮਜ਼ਾ ਆਉਂਦਾ, ਗੁਦਗੁਦੀ ਹੁੰਦੀ ਹੈ ਇਹ 'ਚ।
ਫਾਟਕ ਲੱਗਾ।
ਤੇ ਫਾੜਾ ਲੱਗਾ ਤਾਂ ਵੀ ਲੋਕਾਂ ਨੂੰ ਵਿਹਲੇ ਨਹੀਂ ਹੋ ਸਕਦੇ ਆ, ਤਾਂ ਵੀ ਖੜੇ ਆ, ਜਾਣਾ ਤੇ ਜਾਣਾ। ਲੋਕੀ ਇੰਨੇ ਕਾਹਲੀ ਚ ਕਾਹਤੇ ਹੁੰਦੇ ਭਾਜੀ? ਹਾਂ,
ਬਸ ਕਈਆਂ ਨੂੰ ਕੰਮ ਹੁੰਦਾ ਕੋਈ ਜ਼ਰੂਰੀ, ਕੋਈ ਉੱਦਾਂ ਘਰ ਪਹੁੰਚਣਾ ਹੁੰਦਾ ਟਾਈਮ ਤੇ ਕਈਆਂ ਨੇ,
ਕਈ ਕਹਿੰਦੇ ਮੀਂਹ ਚ ਗਿੱਲੇ ਹੋ ਕੇ ਜਾਵਾਂਗੇ।
ਕਈਆਂ ਦੇ ਨਿਆਣੇ ਉਡੀਕਦੇ ਆ।
ਅੱਛਾ ਭਾਈ, ਤੇਰਾ ਵਿਆਹ ਹੋ ਗਿਆ? ਸੱਚੀ? ਨਿਆਣੇ ਕਿੰਨੇ ਆ?
ਉਹਦੇ ਨਿਆਣੇ ਹੈ ਹੀ ਨਹੀਂ, ਨਿਆਣਾ
ਉਦਾਂ ਹੀ ਲੱਗੇ ਆ, ਨਹੀਂ ਹੋਇਆ ਵਾ ਤੇ ਨਿਆਣੇ ਨੂਣੇ ਵੀ ਹੈ ਨਹੀਂ ਗੇ। ਤੇ ਇਹ ਅੰਕ- ਭਾਜੀ ਹੁਣ ਲੈ ਲਏ ਨੇ ਗੱਡੀ ਬੈਕ, ਹੁਣ ਲੱਗਦੇ ਘੁੰਮਣ ਫਿਰਨ ਜਾਓਗੇ ਵੀ। ਉਧਰਲੀ ਦੁਕਾਨ ਤੇ ਆਪਣੇ ਭਰਾ ਹੋਣੀ ਆ ਤੇ ਬੂਟ ਆਪਾਂ ਕੱਢੇ ਅੱਜ ਬਹੁਤ, ਤਾਂ ਕਰਕੇ ਬਲੌਗ ਬਹੁਤ ਘੱਟ ਬਣਿਆ, ਆਪਾਂ ਕੰਮ ਤੇ ਅੱਜ ਜ਼ਿਆਦਾ ਬਿਜ਼ੀ ਸੀਗੇ। ਇਹ 'ਚ ਪਾਣੀ ਬੜਾ ਲੱਗਿਆ, ਏਡਾ ਏਡਾ ਇੱਥੇ ਇੱਥੇ ਤੱਕ ਪਾਣੀ ਆਇਆ, ਗੋਡਿਆਂ ਤੱਕ, ਇੱਥੇ ਇੱਥੇ ਤੱਕ ਇੰਨਾ ਪਾਣੀ ਆ। ਬਾਕੀ ਆਹੋ ਆਹੋ
ਮੋਟਰਸਾਈਕਲ ਦੀ ਸੀਟ ਗਿੱਲੀ ਹੋ ਜਾਣੀ ਆ ਹਨਾ। ਚੱਲ ਕੋਈ ਨੀ, ਲਿਫਾਫੇ ਪਾ ਲਿਆ।
ਹੋਰ ਤੇ
ਹੁਣੇ ਲੱਗਾ ਮੀਂਹ?
ਕਦੋਂ ਦਾ ਲੱਗਾ?
ਮੈਂ ਤਾਂ ਉਹ ਲੱਗਾ ਸੀ ਪਾਪਾ ਨੂੰ ਮੈਂ ਦੇਖਿਆ ਹੀ ਨਹੀਂ।
ਕੋਈ ਨਾ। ਤੇ ਮਾਹੌਲ ਪੂਰਾ ਵਧੀਆ ਹੀ ਆ। ਤੇ ਹੁਣ ਆਪਾਂ ਚਾਹ
ਚੱਲ ਪੂਰਾ ਬੇਬੀ।
ਚਾਹ ਤੇ ਪਕੌੜੇ ਖਾਣ ਵਾਲਾ ਮੌਸਮ ਆ ਗਈ, ਠੀਕ ਹੈ ਨਾ, ਮਾਹੌਲ ਏਦਾਂ ਦਾ।
ਮਾਮਾ ਹੁਣ ਲੋਕਾਂ ਰੋਟੀ ਖਾਣ ਦਾ ਟਾਈਮ ਹੋਇਆ, ਹੁਣ ਚਾਹ ਪਕੌੜੇ ਆ।
ਚਾਹ ਨਹੀਂ ਪੀਤੀ ਸਵੇਰ ਦਾ, ਤੈਨੂੰ ਪਤਾ ਭਾਈ।
ਉਦੋਂ ਦੀ ਕੀਤੀ ਆ ਨਾ ਇੱਕ ਡੇਢ ਵਜੇ ਉਹੀ।
ਉਹ ਵੀ ਡੁੱਲ ਗਈ, ਪਤਾ ਨਹੀਂ ਕਿਹਦੀ ਨੀਤ ਲੱਗ ਗਈ ਗੰਦੀ।
ਵਾਹ, ਚਾਹ ਡੁੱਲ ਗਈ ਫਿਰ ਮੋਬਾਈਲ ਉੱਤੇ ਡੁੱਲ ਗਈ ਆ।
ਮੋ ਲੀਡ ਵੀ ਮੇਰੀ ਡੁੱਲ ਗਈ।
ਹੋਰ ਕੀ
ਲੀਡ ਮੀਡ ਉਹਨਾਂ ਨੇ ਚੱਲਦੀ ਨਹੀਂ ਪਈ ਆ,
ਚੱਲਦੀ ਆ।
ਨਹੀਂ ਚੱਲਦੀ ਪਈ ਆ, ਉਹ ਨਹੀਂ ਚੱਲਦੀ ਪਈ ਯਾਰ।
ਮੈਂ
ਓਰੀਜਨਲ ਲੀਡ ਸੀਗੀ, ਟੀ ਸੀ ਦੇ ਨਾਲ ਸੀ ਲੱਗਦੀ, ਟਾਈਪ ਸੀ ਆ ਨਾ ਜਿੱਦਾਂ, ਟਾਈਪ ਸੀ ਦਾ ਚਾਰਜਰ ਚਾਰਜਰ ਵੀ ਓਰੀਜਨਲ ਆ, ਬਾਹਰੋਂ ਲਿਆ।
ਆਹੋ, ਉਹ ਮਾਮਾ ਲੀਡ ਵੀ ਹੋਣੀ ਘੱਟੋ ਘੱਟ ਨਹੀਂ ਤਿੰਨ ਚਾਰ ਸੌ ਲੀਡ ਹੋਣੀ ਮੇਰੇ ਹਿਸਾਬ ਨਾਲ।
ਬਾਦੀ ਮਹਿੰਗੀ ਆ, ਮਹਿੰਗੀ ਆ।
ਹੈਂ, ਮਹਿੰਗੀ ਆ।
ਓਰੀਜਨਲ ਓਰੀਜਨਲ ਅੱਠ ਸੌ ਕੀ ਹਜ਼ਾਰ ਰੁਪਏ ਦਾ।
ਡਾਕਟਰ ਕਿੰਨੇ ਦਾ?
ਅਡੈਪਟਰ ਤਾਂ ਸਸਤਾ ਹੀ ਆ, ਅਡੈਪਟਰ ਛੇ ਸੌ ਦਾ
ਕਿੰਨੇ ਦਾ? ਛੇ ਸੌ ਦਾ।
ਓਰੀਜਨਲ।
ਆਈਫੋਨ ਦਾ ਦੋ ਹਜ਼ਾਰ ਦਾ ਮੇਰੇ ਹਿਸਾਬ ਨਾਲ।
ਜਿਹੜਾ ਸੀ ਸੱਤਰ ਨਹੀਂ ਨਿਕਲਿਆ, ਇਹ ਪੰਤਾਲੀ ਸੌ ਦਾ ਇਹਦਾ ਅਡੈਪਟਰ ਆ ਤੇ ਦੋ ਹਜ਼ਾਰ ਦੀ ਦੀ ਲੀਡ ਆ।
ਹਾਂ,
ਤੇ ਹੋਰ ਸਾਡੀ ਵੀਡੀਓ
ਮੁੰਡਾ ਆਇਆ ਸੀਗਾ ਇੱਕ ਮੁੰਡਾ,
ਉਧਰਲੀ ਦੁਕਾਨ ਤੇ ਇੱਕ ਮੁੰਡਾ ਆਇਆ ਸੀਗਾ ਦੇਖਣ ਲਈ ਗਾਇਸ, ਤੁਹਾਨੂੰ ਦੱਸਣਾ ਭੁੱਲ ਗਏ।
ਮੈਂ ਕਹਿੰਦਾ ਮੁੰਡਾ ਆਇਆ ਸੀ, ਕਹਿੰਦਾ ਭਾਈ ਆ ਆਈਫੋਨ ਵੇਚਣਾ। ਮੈਂ ਕਹਿੰਦਾ ਪਾ ਦੇ, ਕਹਿੰਦਾ ਆਪਣੇ ਪੇਜ ਤੇ। ਮੈਂ ਕਿਹਾ ਭਾਈ ਯਾਰ ਮੈਂ
ਗਾਇਸ, ਹੁਣ ਆਪਾਂ ਤੁਹਾਨੂੰ ਦੱਸਣ ਵਾਲੀ ਗੱਲ ਹੈ, ਹੁਣ ਇਹ ਆਪਾਂ ਰਿਵੀਲ ਕਰ ਦਿੰਨੇ ਗੱਲ ਦੀ। ਹੁਣ ਆ ਆਪਾਂ ਲਵਾਂਗੇ ਆਈਫੋਨ ਥਰਟੀਨ ਤੇ ਉੱਤੇ ਆਉਗੇ ਹੁਣ ਵਲੌਗ, ਤਾਂ ਕਰਕੇ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ। E B zero ਅੱਠ ਡੇਲੀ ਵਲੌਗ ਦੇਖਿਆ ਕਰੋ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਕਮੈਂਟ ਪਾ ਦਿਓ ਪੂਰੇ।
ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਕਿ ਭਾਈ ਜਿੰਨੀ ਛੇਤੀ ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋਗੇ, ਉਨੀ ਛੇਤੀ ਤੁਹਾਡਾ ਵਲੋਗ ਦੇਖਣ ਦੀ ਐਚ ਡੀ ਕੁਆਲਿਟੀ ਵੱਧ ਜਾਣੀ ਆ। ਠੀਕ ਆ ਨਾ ਭਾਜੀ?
ਹਾਂ।
ਤੇ ਹੋਰ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ। ਧੰਨਵਾਦ।